ਬਿਨਾਂ ਪਾਰਲਰ, ਬਿਨਾਂ ਦਰਦ, ਬਿਨਾਂ ਧਾਗਾ ਤੁਸੀਂ ਥਰੈਡਿੰਗ ਕਿੱਦਾਂ ਕਰ ਸਕਦੇ ਹੋ, ਚਾਹੇ upper lips ਕਿੱਦਾਂ ਘਰੇ ਕਰ ਸਕਦੇ ਹੋ, ਮੈਂ ਤੁਹਾਨੂੰ ਦੱਸਦੀ ਹਾਂ ਬਹੁਤ ਇੱਕ ਸੌਖਾ ਤਰੀਕਾ। ਇਹ ਲੈਣੀ ਕੋਲਗੇਟ ਹੈਗੀ ਹੈ, ਸ਼ਹਿਦ ਯਾਨੀ ਕਿ ਹਨੀ, ਕਿਸ ਤਰੀਕੇ ਨਾਲ ਆਪਾਂ, ਇੱਕ ਆਪਾਂ ਨੂੰ ਚਾਹੀਦੀ ਹੈ ਸੈਲੋ ਟੇਪ, ਕਿਸ ਤਰੀਕੇ ਨਾਲ ਆਪਾਂ upper lips, forehead ਔਰ ਥਰੈਡਿੰਗ ਕਰ ਸਕਦੇ ਹਾਂ, ਠੀਕ ਹੈ। ਥਰੈਡਿੰਗ ਦੇਖੋ, ਤੁਸੀਂ ਦੇਖ ਸਕਦੇ ਹੋ ਛੋਟੇ ਛੋਟੇ ਵਾਲ ਨੇ ਮੇਰੇ, ਆਹ ਦੇਖੋ ਛੋਟੇ ਛੋਟੇ ਵਾਲ ਆਏ ਹੋਏ ਨੇ। ਕਿਸ ਤਰੀਕੇ ਨਾਲ ਆਪਾਂ ਚਲੋ ਕਰਦੇ ਹਾਂ। ਤੇ ਤੁਸੀਂ ਨਾ ਇੱਕ ਕੀ ਕਰ ਸਕਦੇ ਹੋ, ਸੇਫਟੀ ਪਿਨ ਜਿਹੜਾ ਹੁੰਦਾ ਨਾ, ਸੇਫਟੀ ਪਿਨ ਲੈ ਸਕਦੇ ਹੋ, ਚਾਹੇ ਤੁਸੀਂ ਜੂੜੇ ਵਾਲੀ ਸੂਈ ਲੈ ਸਕਦੇ ਹੋ, ਚਾਹੇ ਤੁਸੀਂ ਹੇਅਰ ਵਾਲੀ ਜਿਹੜੀ ਹੁੰਦਾ ਨੀ ਛੋਟਾ ਪੈਨ ਉਹ ਲੈ ਸਕਦੇ ਹੋ। ਇਹਦੇ ਨਾਲ ਤੁਸੀਂ ਕੀ ਕਰ ਸਕਦੇ, ਇਸ ਨਾਲ ਤੁਸੀਂ ਲਿਪਸਟਿਕ ਦੀ ਸਹਾਇਤਾ ਨਾਲ ਤੁਸੀਂ ਆਪਣੇ ਨਿਸ਼ਾਨ ਨਹੀਂ ਲਗਾ ਸਕਦੇ, ਜਿਹੜੀ ਸ਼ੇਪ ਤੁਸੀਂ ਦੇਣਾ ਚਾਹੁੰਦੇ ਹੋ ਨਾ, ਇਸ ਤਰੀਕੇ ਨਾਲ ਤੁਸੀਂ ਸੇਫਟੀ ਪਿਨ ਹੋ ਗਿਆ, ਚਾਹੇ ਜੂੜਾ ਸੂਈ ਹੋ ਗਈ, ਇਸ ਤਰੀਕੇ ਨਾਲ ਸੂਈ ਲੈਣੀ ਹੈ। ਉਹਦੇ ਨਾਲ ਤੁਸੀਂ ਇਹਦੇ ਨਾਲ ਲਿਪਸਟਿਕ ਉੱਪਰ ਲਗਾ ਕੇ, ਕਲਰ ਲਗਾ ਕੇ ਕੋਈ ਵੀ, ਤੇ ਤੁਸੀਂ ਆਪਣੇ ਸ਼ੇਪ ਦੇ ਸਕਦੇ ਹੋ। ਉਹ ਕਲਰ ਲਗਾਉਣਾ ਜਿਹੜਾ ਉਤਰ ਜਾਵੇ, ਠੀਕ ਹੈ। ਇਹਦੇ ਨਾਲ ਤੁਸੀਂ ਆਪਣੇ ਸ਼ੇਪ ਬਣਾ ਸਕਦੇ ਹੋ, ਜਿਸ ਸ਼ੇਪ ਵਿੱਚ ਤੁਸੀਂ ਆਈਬ੍ਰੋ ਬਣਾਉਣਾ ਚਾਹੁੰਦੇ ਹੋ, ਠੀਕ ਹੈ। ਤੇ ਚਲੋ ਜੀ ਆਪਾਂ ਸਟਾਰਟ ਕਰਦੇ ਹਾਂ। ਪਹਿਲਾਂ ਆਪਾਂ ਫੇਸ ਤੇ ਕੀ ਲਗਾਉਣਾ ਹੈ, ਫੇਸ ਤੇ ਆਪਾਂ ਪਹਿਲਾਂ ਲਾਉਣਾ ਹੈ ਹਨੀ, ਹਨੀ ਲਗਾਉਣਾ ਹੈ, ਠੀਕ ਹੈ। ਕਿਉਂਕਿ ਜਿਹੜਾ ਸ਼ਹਿਦ ਹੁੰਦਾ ਹੈ ਨਾ, ਚਿਪਚਿਪਾ ਹੁੰਦਾ ਹੈ, ਚਿਪਕ ਜਾਂਦਾ ਸਕਿਨ ਨੂੰ, ਤੇ ਫਿਰ ਥਰੈਡਿੰਗ ਕਰਨ ਵਿੱਚ ਬਹੁਤ ਆਸਾਨੀ ਹੋ ਜਾਂਦੀ। ਇਸ ਤਰੀਕੇ ਨਾਲ ਤੁਸੀਂ ਲਗਾ ਲੈਣਾ ਹੈ ਹਨੀ, ਠੀਕ ਹੈ। ਇਸ ਤਰੀਕੇ ਨਾਲ ਦੇਖੋ, ਇਸ ਤਰੀਕੇ ਨਾਲ ਆਪਾਂ ਲਗਾ ਲੈਣਾ ਹੈ ਹਨੀ, ਯਾਨੀ ਕਿ ਸ਼ਹਿਦ, ਠੀਕ ਹੈ। ਔਰ ਜੇ upper lips ਨੇ ਤੇ upper lips ਤੇ ਤੁਸੀਂ ਇਸ ਤਰੀਕੇ ਨਾਲ ਲਗਾ ਸਕਦੇ ਹੋ, ਠੀਕ ਹੈ। ਫਿਰ ਤੁਹਾਨੂੰ ਕੀ ਚਾਹੀਦਾ, ਤੁਹਾਨੂੰ ਚਾਹੀਦਾ ਕੋਲਗੇਟ। ਕੋਲਗੇਟ ਲਗਾਉਣੀ ਹੈ ਤੁਸੀਂ ਇਸ ਪ੍ਰਕਾਰ, ਬਹੁਤ ਹੀ ਅੱਛੇ ਤਰੀਕੇ ਦੇ ਨਾਲ ਜਿਹੜੀ ਤੁਹਾਡੀ ਥਰੈਡਿੰਗ ਹੈ ਉਹ ਹੋ ਜਾਂਦੀ ਹੈ, ਔਰ ਬਹੁਤ ਹੀ ਅੱਛੇ ਤਰੀਕੇ ਨਾਲ ਤੁਹਾਡੇ ਜਿਹੜੇ upper lips ਨੇ ਉਹ ਵੀ ਹੋ ਜਾਣਗੇ, ਠੀਕ ਹੈ। ਤੇ ਆਪਾਂ ਕਰਦੇ ਹਾਂ ਇਹਨੂੰ ਇਸ ਤਰੀਕੇ ਨਾਲ ਲਗਾ ਲੈਂਦੇ ਹਾਂ। ਤੁਸੀਂ ਚਾਹੋ ਤਾਂ ਟੂਥਪਿਕ ਨਾਲ ਵੀ ਲਗਾ ਸਕਦੇ ਹੋ, ਉਂਗਲੀ ਨਾਲ ਲਗਾਉਂਦੇ ਹਾਂ, ਠੀਕ ਹੈ। ਇਸ ਤਰੀਕੇ ਨਾਲ ਤੁਸੀਂ ਲਗਾ ਲੈਣੀ ਹੈਗੀ ਹੈ ਕੋਲਗੇਟ, ਠੀਕ ਹੈ। ਜਿੱਥੇ ਜਿੱਥੇ ਤੁਹਾਡੇ ਹੇਅਰ ਨੇ ਉੱਥੇ ਤੇ ਤੁਸੀਂ ਇੱਦਾਂ ਇੱਦਾਂ ਲਗਾ ਲੈਣੀ ਹੈ, ਠੀਕ ਹੈ। ਫੋਰਹੈਡ ਤੇ ਨੇ ਤੇ ਫੋਰਹੈਡ ਤੇ ਵੀ ਤੁਸੀਂ ਲਗਾ ਸਕਦੇ ਹੋ। ਇਸ ਤਰੀਕੇ ਨਾਲ ਤੁਸੀਂ ਲਗਾ ਲੈਣੀ ਹੈਗੀ ਹੈ ਕੋਲਗੇਟ। ਲਓ ਜੀ, ਕੋਲਗੇਟ ਲੱਗ ਗਈ ਆਪਣੇ। ਜਿੱਥੇ ਜਿੱਥੇ ਹੇਅਰ ਨੇ ਉੱਥੇ ਤੇ ਤੁਸੀਂ ਲਗਾ ਲਓ ਇਸ ਤਰੀਕੇ ਨਾਲ ਕੋਲਗੇਟ ਨੂੰ।
ਹਨੀ ਜਿਹੜਾ ਹੁੰਦਾ ਚਿਪਚਿਪਾ ਹੁੰਦਾ, ਹਨੀ ਦੇ ਨਾਲ ਪੂਰੀ ਤਰ੍ਹਾਂ ਜਿਹੜੇ ਵਾਲ ਨੇ ਪੂਰੀ ਤਰ੍ਹਾਂ ਨਿਕਲਣਗੇ, ਛੋਟੇ ਛੋਟੇ ਹੇਅਰ। ਇਸ ਤਰੀਕੇ ਨਾਲ ਤੁਸੀਂ ਲਗਾ ਲਈਏ, ਠੀਕ ਹੈ ਜੀ। ਲੱਗ ਚੁੱਕੀ ਹੈ ਮੇਰੇ। ਜਿੱਥੇ ਜਿੱਥੇ ਵੀ ਆਪਣੇ ਹੇਅਰ ਨੇ, ਇਹਨੂੰ ਥੋੜਾ ਜਿਹਾ ਨਾ ਡਰਾਈ। ਕੋਲਗੇਟ ਸੁੱਕ ਗਈ ਹੈ ਤੇ ਹੁਣ ਆਪਾਂ ਦੱਸਦੇ ਹਾਂ ਤੁਹਾਨੂੰ ਕਿਸ ਪ੍ਰਕਾਰ ਆਪਾਂ ਆਪਣੀ ਥਰੈਡਿੰਗ ਜਿਹੜੀ ਹੈ ਕਰ ਸਕਦੇ ਹਾਂ, ਠੀਕ ਹੈ। ਕਿਉਂਕਿ ਜਿਹੜਾ ਆਪਾਂ ਹਨੀ ਲਗਾਇਆ, ਸ਼ਹਿਦ ਲਗਾਇਆ ਹੈ, ਉਹ ਹੁੰਦਾ ਇੱਕ ਜਿਵੇਂ ਚੀਨੀ ਹੈ ਨਾ, ਚੀਨੀ ਜਿਹੜੀ ਚਿਪਕ ਜਾਂਦੀ ਵਾਲਾਂ ਨੂੰ, ਠੀਕ ਹੈ, ਤੇ ਸ਼ਹਿਦ ਵੀ ਉਦਾਂ ਹੀ ਹੁੰਦਾ, ਚਿਪਕ ਜਾਂਦਾ ਵਾਲਾਂ ਨੂੰ, ਤੇ ਫਿਰ ਵਾਲ ਉਤਾਰਨ ਵਿੱਚ ਨਾ ਬੜਾ ਸੌਖਾ ਤੇ ਬੜਾ ਕਾਰਗਲ ਜਿਹਾ ਨੁਸਖਾ ਹੋ ਜਾਂਦਾ ਹੈ। ਤੇ ਚਲੋ ਜੀ, ਆਪਾਂ ਕਰਦੇ ਹਾਂ। ਇਸ ਤਰੀਕੇ ਨਾਲ ਤੁਸੀਂ ਚਿਪਕਾ ਲੈਣਾ ਆਪਣੇ ਚਿਹਰੇ ਤੇ, ਠੀਕ ਹੈ। ਇੱਦਾਂ ਜਿੱਦਾਂ ਵੈਕਸ ਹੁੰਦੀ ਹੈ ਨਾ, ਉਸ ਤਰੀਕੇ ਨਾਲ ਤੁਸੀਂ ਜਿੱਦਾਂ ਵੈਕਸ ਆਪਾਂ ਚਿਪਕਾਉਂਦੇ ਹਾਂ ਨਾ, ਉਸ ਤਰੀਕੇ ਨਾਲ ਇਹ ਚਿਪਕਾ ਲੈਣਾ ਤੁਸੀਂ, ਠੀਕ ਹੈ। ਔਰ ਫਿਰ ਤੁਸੀਂ ਕੀ ਕਰਨਾ ਹੈ, ਚੰਗੀ ਤਰ੍ਹਾਂ ਚਿਪਕਾ ਕੇ ਇਸ ਤਰੀਕੇ ਨਾਲ ਚਿਪਕਾਉਣਾ ਹੈ ਕਿ ਥੋੜ੍ਹਾ ਸੁਕਾ ਲਓ, ਥੋੜ੍ਹਾ ਸੁੱਕ ਜਾਵੇ। ਤੇ ਫਿਰ ਆਪਾਂ ਇਹਨੂੰ ਕਰਨਾ ਹੈ ਜਿੱਦਾਂ ਹਾਂਜੀ, ਸ਼ਹਿਦ ਲਗਾਈ ਹੈ ਨਾ, ਹਨੀ ਨਾਲ ਥੋੜ੍ਹੇ ਜਿਹੇ ਇੱਕ ਦੋ ਵਾਲ ਆਏ ਨੇ। ਆ ਦੇਖੋ, ਇਸ ਤਰੀਕੇ ਨਾਲ ਆਪਾਂ ਹੌਲੀ ਹੌਲੀ ਕਰਾਂਗੇ। ਆ ਆਏ ਨੇ ਹਨੀ ਦੀ ਮਦਦ ਨਾਲ, ਰੁਕ ਜਾਓ, ਯਾਨੀ ਕਿ ਸ਼ਹਿਦ ਦੀ ਮਦਦ ਨਾਲ। ਕਈ ਭੈਣਾਂ ਨੂੰ ਡਰ ਲੱਗਦਾ ਨਾ ਦਰਦ ਤੋਂ, ਮੈਨੂੰ ਆਪ ਬੜਾ ਲੱਗਦਾ, ਮੈਂ ਤਾਂ ਆਪ ਨਹੀਂ ਜਾਂਦੀ ਪਾਰਲਰ ਪੁਰਲਰ ਵਿੱਚ। ਚਾਹੇ ਤੁਸੀਂ ਘਰੇ ਜਿਹੜੀ ਪਲੱਕੜ ਹੁੰਦਾ, ਚੁਪਟੀ ਹੁੰਦੀ ਹੈ ਨਾ, ਉਹਦੇ ਨਾਲ ਕਰ ਸਕਦੇ ਹੋ। ਧਾਗਾ ਧੁੱਗਾ ਤੇ ਮੇਰੇ ਵੀ ਵੱਸ ਦੀ ਗੱਲ ਨਹੀਂ ਹੈਗੀ, ਮੈਂ ਵੀ ਨਹੀਂ ਲਗਾ ਕੇ ਖੁਸ਼ ਹੈਗੀ, ਮੈਨੂੰ ਵੀ ਬਹੁਤ ਪੇਨ ਹੁੰਦੀ ਹੈ। ਇਸ ਤਰੀਕੇ ਨਾਲ ਤੁਸੀਂ ਇਹ ਆਹ ਦੇਖੋ, ਹਾਂ, ਸ਼ਹਿਦ ਲਾਇਆ ਨਾ, ਹਨੀ ਲਗਾਇਆ, ਉਹਦੇ ਨਾਲ ਥੋੜ੍ਹਾ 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 ਆਏ ਨੇ, ਠੀਕ ਹੈ। ਇਸ ਤਰੀਕੇ ਨਾਲ ਤੁਸੀਂ ਕਰ ਸਕਦੇ ਹੋ। ਹਾਂਜੀ, ਹਨੀ ਦੀ ਮਦਦ ਨਾਲ ਥੋੜ੍ਹੇ ਥੋੜ੍ਹੇ, ਕਿਉਂਕਿ ਮੇਰੇ ਥੋੜ੍ਹੇ ਥੋੜ੍ਹੇ ਸੀਗੇ, ਕਿਉਂਕਿ ਮੈਂ ਨਾ ਪਲੱਕੜ ਦੇ ਨਾਲ ਹੀ ਕਰ ਲੈਂਦੀ ਹਾਂ। ਹਾਂ, ਵੈਸੇ ਪੇਨ ਘੱਟ ਹੀ ਹੁੰਦੀ ਹੈ। ਇਸ ਤਰੀਕੇ ਨਾਲ ਤੁਸੀਂ ਕਰ ਸਕਦੇ ਹੋ।
YouTube ਤੇ ਬਹੁਤ ਵਾਇਰਲ ਹੋਈਆਂ ਪਈਆਂ ਨੇ ਵੀਡੀਓ। ਹਰ ਕਿਸੇ ਦਾ ਆਪਣਾ ਆਪਣਾ ਤਰੀਕਾ ਹੈ ਕਰਨ ਦਾ। ਓਹ, ਥੋੜ੍ਹੀ ਜਿਹੀ ਦਰਦ ਹੋਈ ਹੈ ਕਿਉਂਕਿ ਇਹ ਸੌਫਟ ਥਾਂ ਹੁੰਦੀ ਹੈ ਨਾ ਨੀਚੇ। ਤੇ ਹਾਂਜੀ, ਥੋੜ੍ਹੇ ਥੋੜ੍ਹੇ ਹੋਏ ਨੇ। ਇਸ ਤਰ੍ਹਾਂ ਤੁਸੀਂ ਕਰ ਸਕਦੇ ਹੋ। ਅਗਰ ਤੁਸੀਂ ਚੀਨੀ ਜਿਹੜੀ ਹੈ ਨਾ, ਉਹ ਗਰਮ ਪਾਣੀ ਦੇ ਵਿੱਚ ਉਹਦੀ ਥੋੜ੍ਹੀ ਚਾਸਣੀ ਬਣਾ ਕੇ ਉਹ ਲਗਾ ਕੇ ਤੇ ਫਿਰ ਤੁਸੀਂ ਟੇਪ ਨਾਲ ਉਹ ਵੀ ਤੁਸੀਂ ਕਰ ਸਕਦੇ ਹੋ, ਉਹ ਵੀ ਬੈਸਟ ਤਰੀਕਾ। ਚਾਹੇ ਤੁਸੀਂ ਗੁੜ ਲੈ ਲਓ, ਗੁੜ ਦੀ ਚਾਸਣੀ ਬਣਾ ਕੇ ਉਹ ਲਗਾ ਕੇ ਉਹਦੇ ਨਾਲ ਵੀ ਤੁਸੀਂ ਕਰ ਸਕਦੇ ਹੋ, ਉਹ ਵੀ ਬੈਸਟ ਤਰੀਕਾ ਹੈ, ਠੀਕ ਹੈ। ਉੱਦਾਂ ਵੀ ਤੁਹਾਡੇ ਜਿਹੜੇ ਹੇਅਰ ਨੇ ਸਾਫ਼ ਹੋ ਜਾਣਗੇ। ਇਸ ਤਰੀਕੇ ਨਾਲ ਹੀ ਤੁਸੀਂ upper lips ਤੇ ਵੀ ਲਗਾ ਕੇ ਇਸ ਤਰੀਕੇ ਨਾਲ ਕਰ ਸਕਦੇ ਹੋ। ਤੁਹਾਡੇ upper lips ਤੇ ਵੀ ਹੋਣਗੇ ਨਾ ਛੋਟੇ ਛੋਟੇ, ਤੇ ਉਹ ਲਗਾ ਕੇ ਤੁਸੀਂ upper lips ਤੇ ਵੀ ਕਰ ਸਕਦੇ ਹੋ। ਤੇ ਜਾਣੀ ਕਿ ਸ਼ਹਿਦ ਨਾਲੋਂ ਤੇ ਕੋਲਗੇਟ ਨਾਲੋਂ ਜ਼ਿਆਦਾ ਬੈਟਰ ਨਾ ਚੀਨੀ ਔਰ ਗੁੜ, ਉਹ ਤੁਸੀਂ ਜਿਹੜੀ ਹੈ ਨਾ ਉਹਦੀ ਵੈਕਸ ਬਣਾ ਕੇ ਤੁਸੀਂ ਲਗਾ ਸਕਦੇ ਹੋ। ਉਹਦੇ ਨਾਲ ਤੁਹਾਡੇ ਜਿਹੜੇ ਹੇਅਰ ਨੇ ਨਾ, ਫੇਸ ਦੇ ਹੇਅਰ ਵੀ ਹੋ ਜਾਣਗੇ ਸਾਫ਼ ਔਰ ਤੁਹਾਡੇ upper lips ਵੀ ਔਰ ਫੋਰਹੈਡ ਵੀ ਇਹ ਠੀਕ ਹੋ ਜਾਣਗੇ। ਉਹ ਬੈਸਟ ਤਰੀਕਾ ਹੋਵੇਗਾ। ਤੁਸੀਂ ਮੇਰੇ ਮੇਰੇ ਜਾਣੀ ਕਿ ਜਿੱਥੋਂ ਤੱਕ ਮੇਰਾ ਐਕਸਪੀਰੀਅੰਸ ਹੈ, ਮੈਂ ਕਹਿੰਦੀ ਹਾਂ ਕਿ ਮਤਲਬ ਕਿ ਨਾ ਚੀਨੀ ਔਰ ਜਿਹੜਾ ਗੁੜ ਹੈ ਨਾ, ਉਹਦੀ ਚਾਸਣੀ ਬਣਾ ਕੇ ਕੋਲਗੇਟ ਦੀ ਥਾਂ ਔਰ ਸ਼ਹਿਦ ਦੀ ਥਾਂ ਲਗਾ ਲਓਗੇ ਤਾਂ ਸ਼ਾਇਦ ਜ਼ਿਆਦਾ ਵਾਲ ਤੁਹਾਡੇ ਵਧੀਆ ਹੋ ਜਾਣਗੇ, ਕਿਉਂਕਿ ਉਹਦੇ ਨਾਲ ਥੋੜ੍ਹਾ ਜਿਹਾ ਜ਼ਿਆਦਾ ਗਰੋਥ ਨਿਕਲ ਜਾਂਦੀ ਵਾਲਾਂ ਦੀ। ਇਹਦੇ ਨਾਲ ਥੋੜ੍ਹਾ ਜਿਹਾ ਘੱਟ ਉਤਰਦੇ ਆ ਤੇ ਉਹਦੇ ਨਾਲ ਥੋੜ੍ਹਾ ਜਿਹਾ ਜ਼ਿਆਦਾ ਹੋਊਗਾ। ਤੁਸੀਂ ਉਹੀ ਲਗਾ ਸਕਦੇ ਹੋ, ਚੀਨੀ ਗੁੜ ਦੀ ਵੈਕਸ ਬਣਾ ਕੇ ਉਹ ਤੁਸੀਂ ਇੱਦਾਂ ਇੱਦਾਂ ਮਤਲਬ ਕਿ ਜਿੱਦਾਂ ਵੀ ਤੁਸੀਂ ਇੱਦਾਂ ਹੁੰਦਾ ਨਾ ਕੰਨ ਬਡਸ ਹੋ ਗਿਆ, ਉਹਦੀ ਮਦਦ ਨਾਲ ਤੁਸੀਂ ਇੱਦਾਂ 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 ਲਗਾ ਕੇ ਫਿਰ ਉਹਨੂੰ ਸੁੱਕਣ ਦਿਓ ਤੇ ਫਿਰ ਤੁਸੀਂ ਇੱਦਾਂ ਕਰਕੇ ਉਹਨੂੰ ਪੱਟ ਸਕਦੇ ਹੋ ਤੇ ਤੁਹਾਡੇ ਜਿਹੜੇ threading ਹੈ ਬਹੁਤ ਅੱਛੇ ਤਰੀਕੇ ਨਾਲ ਹੋ ਜਾਵੇਗੀ, ਹੈ ਨਾ। ਤੇ ਲੋ ਜੀ, ਆਪਾਂ ਛੋਟੀ ਜਿਹੀ ਟਰਾਈ ਕੀਤੀ ਸੀ, ਥੋੜ੍ਹੇ ਥੋੜ੍ਹੇ ਨਿਕਲੇ ਨੇ ਤੇ ਜਾਣੀ ਕਿ ਜ਼ਿਆਦਾ ਨਹੀਂ ਨਿਕਲੇ ਹੈਗੇ। ਸ਼ਾਇਦ ਮੈਂ ਥੋੜ੍ਹਾ ਮਿਹਨਤ ਕਰਦੀ ਹੋਰ ਤਾਂ ਨਿਕਲ ਹੀ ਜਾਂਦੇ ਸ਼ਾਇਦ, ਪਰ ਗੁੜ ਚੀਨੀ ਦੇ ਨਾਲ ਜ਼ਿਆਦਾ ਬੈਟਰ ਵਾਲ ਨਿਕਲਣਗੇ। ਤੇ ਵੀਡੀਓ ਥੋੜ੍ਹੀ ਜਿਹੀ ਵੀ ਪਸੰਦ ਆਈ ਹੋਵੇ ਤੇ ਲਾਈਕ ਕਮੈਂਟ ਜ਼ਰੂਰ ਕਰਨਾ, ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਫਿਰ ਮਿਲਦੇ ਹਾਂ ਆਪਾਂ ਨਈ ਵੀਡੀਓ ਵਿੱਚ। ਤੇ ਇਹਦੇ ਨਾਲ ਥੋੜ੍ਹਾ ਜਿਹਾ ਰਿਜ਼ਲਟ ਘੱਟ ਹੈ ਤੇ ਚੀਨੀ ਔਰ ਅਗਰ ਤੁਸੀਂ ਗੁੜ ਦਾ ਬਣਾ ਕੇ ਵੈਕਸ ਲਗਾਓਗੇ ਨਾ, ਉਹਦੇ ਨਾਲ ਤੁਹਾਡੀ ਜਿਹੜੀ ਹੈ ਵਧੀਆ ਵਾਲੀ ਜਿਹੜੀ threading ਹੈ ਉਹ ਹੋ ਸਕਦੀ ਹੈ, ਠੀਕ ਹੈ ਜੀ। ਤੇ ਚਲੋ ਜੀ, ਫਿਰ ਮਿਲਦੇ ਹਾਂ ਨਵੀਂ ਵੀਡੀਓ ਨਾਲ। ਤੁਸੀਂ ਕਮੈਂਟ ਕਰੋ, ਅਗਰ ਤੁਸੀਂ ਚਾਹੁੰਦੇ ਹੋ ਕਿ ਮੈਂ ਬਣਾ ਕੇ ਉਹਦੇ ਨਾਲ ਕਰਾਂ ਤੇ ਤੁਸੀਂ ਕਮੈਂਟ ਜ਼ਰੂਰ ਕਰਨਾ ਕਿ ਮੈਂ ਗੁੜ ਚੀਨੀ ਦੀ ਚਾਸਣੀ ਬਣਾ ਕੇ ਉਹਦੇ ਨਾਲ threading ਆਪਣੀ ਕਰਕੇ ਵਿਖਾਵਾਂ, ਤੇ ਤੁਸੀਂ ਕਮੈਂਟ ਜ਼ਰੂਰ ਕਰਨਾ, ਫਿਰ ਆਪਾਂ ਵੀਡੀਓ ਬਣਾਵਾਂਗੇ। ਚਲੋ ਜੀ, ਫਿਰ ਮਿਲਦੇ ਹਾਂ, ਬਾਏ ਬਾਏ।